ਸਾਡਾ ਨੁਕਸਾਨ ਵੀ ਵਾਧੂ ਹੋ ਗਿਆ ਕਾਫੀ ਹੀ, ਵੀ ਅੰਦਰ ਵੀ ਦੋ ਕਮਰੇ ਸੀ, ਦੋਵੇਂ ਡਿੱਗ ਪਏ, ਨਾਲ ਪਲੱਛਾਂ ਬਾਥਰੂਮ ਉਹ ਵੀ ਡਿੱਗ ਪਏ ਤੇ ਇੱਕ ਨੂੰ ਆ ਤਰੇੜਾਂ ਆਈਆਂ ਪਈਆਂ ਨੇ ਅੰਦਰ, ਤਾਂ ਅਸੀਂ ਜਾ ਵੀ ਗਏ ਨਹੀਂ, ਵੀ ਡਰ ਲੱਗਦਾ ਹੈ। ਅੱਗੇ ਵੀ ਉਹ ਐਵੇਂ ਡਿੱਗ ਪਿਆ ਸੀ, ਸਮਾਨ ਸਾਡਾ ਉਵੇਂ ਹੀ ਅੰਦਰ ਪਿਆ ਸੀ, ਜਿਵੇਂ ਗਏ ਸੀ ਛੱਡ ਕੇ, ਵੀ ਮੰਨ ਲਓ ਉੱਚਾ ਕਰਕੇ ਦੋ ਚਾਰ ਚਾਰ ਵਾਰ ਪੰਜ ਪੰਜ ਇੱਟਾਂ ਥੱਲੇ ਲਾ ਕੇ ਤੇ ਉਵੇਂ ਚਲੇ ਗਏ ਸੀ। ਕਿਹੜਾ ਨਾਲ ਲੈ ਕੇ ਗਏ ਸੀ ਸਮਾਨ, ਵੀ ਉਹ ਮਾੜਾ ਮੋਟਾ ਬਚਿਆ ਹੈ। ਹੁਣ ਵੇਖਾਂ ਪੱਲੜ ਲਾਈ ਪਏ ਹੈ ਤੇ ਬਾਹਰ ਸਮਾਨ ਪਿਆ ਹੈ। ਛੋਟੇ ਛੋਟੇ ਬੱਚੇ ਨੇ, ਰਾਤ ਨੂੰ ਬਾਹਰ ਪਵੀ ਜਾਏ, ਕੋਈ ਸੌਣ ਨੂੰ ਥਾਂ ਨਹੀਂ ਹੈ, ਕਮਰਾ ਨਹੀਂ ਹੈ। ਤੇ ਮੰਜੇ ਟੁੱਟ ਗਏ ਸੀ ਚਾਰ ਪੰਜ ਤੇ ਕੂਲਰ ਹੈਗਾ ਸੀ ਪੰਦਰਾਂ ਸੋਲਾਂ ਹਜ਼ਾਰ ਦਾ, ਵੀ ਆਹ ਹੁਣ ਗਰਮੀਆਂ ਚ ਲਿਆ ਸੀ, ਉਹ ਵੀ ਟੁੱਟ ਗਿਆ, ਚੂਰੋ ਚੂਰ ਹੋਇਆ ਪਿਆ ਹੈ। ਹੋਰ ਵਾਧੂ ਕਾਫੀ ਨੁਕਸਾਨ, ਅੰਦਰ ਐਲਸੀਡੀ ਪਈ ਸੀ ਉਹ ਵੀ, ਮੋਟਰਸਾਈਕਲ ਸੀਗਾ ਪਰਛਾਵੇਂ ਤੇ ਉਹ ਵੀ ਟੁੱਟ ਗਿਆ ਤੇ ਹੋਰ ਤਾਂ ਵਾਹਵਾ ਹੀ ਅੰਦਰ ਸਮਾਨ ਹੋਰ ਵੀ ਹੈਗਾ ਸੀ। ਬਹੁਤ ਹੀ ਨੁਕਸਾਨ ਸਾਡਾ ਬਹੁਤ ਹੀ ਹੋਇਆ ਹੈ। ਪੰਜ ਚਾਰ ਮੰਜੇ ਸੀਗੇ, ਕੂਲਰ ਸੀਗਾ, ਮੋਟਰਸਾਈਕਲ ਸੀ ਤੇ ਹੋ ਹੀ ਗਿਆ ਸੀ ਤੀਹ ਕੁ ਹਜ਼ਾਰ ਦਾ ਸਮਾਨ ਸਮਾਣਾ ਤੀਹ ਪੱਚੀ ਹਜ਼ਾਰ ਦਾ ਹੋ ਹੀ ਗਿਆ ਹੋਣਾ ਇੰਨਾ ਕੁ ਨੁਕਸਾਨ ਸਾਡਾ। ਇੱਥੇ ਪਾਣੀ ਵਾਹਵਾ ਹੀ ਸੀ, ਪੰਜ ਫੁੱਟ ਚਾਰ ਫੁੱਟ, ਹਾਂ, ਵੀ ਅੰਦਰ ਵਾਹਵਾ ਪਾਣੀ ਹੋ ਗਿਆ ਸੀ। ਵਾਹ ਵਾਹ ਵੀ ਆਦੇ ਸੀ ਤੇ ਵੀ ਆਪ ਨੂੰ ਵੀ ਵਾਹਵਾ ਹੀ ਗੋਡਿਆਂ ਤੋਂ ਉੱਪਰ ਹੀ ਵਾਹਵਾ ਪਾਣੀ ਆਉਂਦਾ ਸੀ, ਪੰਜ ਫੁੱਟ ਚਾਰ ਫੁੱਟ ਤਾਂ ਅੰਦਰ ਹੀ ਪਾਣੀ ਹੈਗਾ ਸੀਗਾ। ਅਸੀਂ ਵਾਪਸ ਪਹਿਲਾਂ ਬੱਚੇ ਤੇ ਚਲੇ ਗਏ ਸੀ ਤੇ ਅਸੀਂ ਮਾਲ ਪਸ਼ੂ ਕੋਲ ਰਹੇ। ਇਸ ਤੋਂ ਆ ਜਿਹੜਾ ਸੇਮ ਨਾਲ ਖੜਾ ਨਾ, ਇਹਦੇ ਤੋਂ ਪਰਲੇ ਪਾਸੇ ਅਸੀਂ ਰਹੇ ਵੀ ਉਹ ਪਿਛਲੇ ਘਰਾਂ ਵਿੱਚ।
ਉੱਥੇ ਪਾਣੀ ਰਿਹਾ ਜਾਂ ਨਹੀਂ?
ਨਾ, ਵਾਧੂ ਪਾਣੀ, ਦਰਿਆ ਪੂਰਾ ਹੀ ਚੱਲਦਾ ਰਿਹਾ ਸੀ, ਸਾਰਾ ਪਾਣੀ ਪਾਣੀ ਸੀਗਾ। ਤੇ ਇੱਥੇ ਤੇ ਫਿਰ ਲੋੜ ਬੜੀ ਸੀ, ਪੂਰਾ ਦਰਿਆ ਹੀ ਬਣਿਆ ਰਿਹਾ ਸਾਡੇ ਘਰਾਂ ਦੇ ਪਿਛਾਵੜੇ ਵੀ ਅਗਾਵੜੇ ਵੀ, ਅੰਦਰ ਬਾਹਰ ਸਾਰਾ ਪਾਣੀ ਪਾਣੀ ਸੀ, ਪਤਾ ਨਹੀਂ ਲੱਗਦਾ ਸੀ ਵੀ ਦਰਿਆ ਏ ਕਿ ਘਰ ਭਰੇ ਗਏ ਨੇ ਕਿ ਨਹੀਂ ਹੈਗੇ। ਹਾਂ, ਤੇ ਹੁਣ ਵੇਖਾਂ ਪਾਲੜ ਪੁੱਲੜ ਪਾ ਕੇ ਸਮਾਨ ਸਾਡਾ ਕਿਵੇਂ ਧੁੱਪੇ ਸੜੀ ਜਾਂਦਾ ਹੈ। ਅਸੀਂ ਬਾਹਰ ਰਹੇ ਆ ਪੰਦਰਾਂ ਦਿਨ। ਹਾਂ, ਬੜੀ ਮੁਸ਼ਕਲ ਸੀ, ਹਾਂਜੀ, ਬਹੁਤ ਮੁਸ਼ਕਲ ਵੀ ਆਪ ਦਾ ਘਰੇ ਤਾਂ ਵੀ ਅੱਧੀ ਠੀਕ ਹੁੰਦੀ ਏ ਤੇ ਪਾਸੇ ਤੇ ਫਿਰ ਬਹੁਤ ਮੁਸ਼ਕਲਾਂ ਦਿਨ ਕੱਟੇ ਸੀ, ਪੰਦਰਾਂ ਦਿਨ ਰਹਿ ਤੇ ਗਏ। ਪਰ ਐਵੇਂ ਹੀ ਕਦੇ ਮੱਝਾਂ ਦਾ ਮਾੜਾ ਮੋਟਾ ਚਾਰਾ, ਮੱਝਾਂ ਵਿਚਾਰੀਆਂ ਅੱਧੀਆਂ ਹੋ ਗਈਆਂ। ਇੱਕ ਮੱਝ ਸਾਡੀ ਪਾਣੀਆਂ ਵਿੱਚ ਮੁੱਕ ਗਈ ਸੀ, ਪਾਣੀਆਂ 'ਚ ਮੁੱਕੀ ਸੀ ਜਦੋਂ ਵਧੀਆ ਪਾਣੀ ਫੁੱਲ ਵੀ ਜ਼ੋਰ ਸੀ ਨਾ ਪਾਣੀਆਂ ਦਾ, ਉਦੋਂ ਮੱਝ ਸਾਡੀ ਇੱਕ ਮੁੱਕ ਗਈ ਸੀ।
ਕੀ ਹੋਇਆ ਕੀ ਉਹਨੂੰ?
ਉਹ ਬਸ ਐਵੇਂ ਹੀ ਆ ਲੁੜਦੀ ਲੁੜਦੀ ਕਿਵੇਂ ਮੰਨ ਲਓ ਅਸੀਂ ਲੈ ਗਏ ਸੀ ਤੇ ਪਾਣੀ ਹੈਗਾ ਡੂੰਘੇ ਹੈਗੇ ਸੀ, ਨਾ ਕੋਈ ਥਾਂ ਵੀ ਠੇਲਣ ਵਾਲਾ ਕੋਈ ਹੈਗਾ ਨਹੀਂ ਸੀ। ਹਾਂ, ਪਾਣੀਆਂ ਵਿੱਚ ਮੁੱਕੀ ਸੀ। ਵਾਪਸ ਆਏ ਆ ਤਾਂ ਵਾਧੂ ਪਾਣੀ ਵੀ ਅੰਦਰੋਂ ਸੁੱਕ ਗਿਆ ਸੀ, ਬਾਕੀ ਤਾਂ ਗਰੱਬਣ ਗਰੂਬਣ ਬਹੁਤ ਬਣੀ ਪਈ ਸੀ। ਪਾਣੀ ਵਾਹਵਾ ਦਿਨ ਅੰਦਰ ਪੰਦਰਾਂ ਦਿਨ ਖੜਾ ਰਿਹਾ ਹੈ, ਪੰਦਰਾਂ ਦਿਨ ਬਾਅਦ ਹੀ ਘਟਿਆ ਪਾਣੀ। ਤੇ ਪਾਣੀ ਆਏ ਨੂੰ ਤਾਂ ਦੋ ਮਹੀਨੇ ਡੇਢ ਮਹੀਨਾ ਹੋ ਹੀ ਗਿਆ ਹੈ। ਹਾਂ, ਤੇ ਇੱਥੋਂ ਗਿਆ ਨੂੰ ਪੰਦਰਾਂ ਦਿਨ ਵੀ ਹੋਏ ਹੋਣੇ ਨੇ। ਹੁਣ ਤਾਂ ਘਰੇ ਆਇਆ ਨੂੰ ਵੀ ਦਸ ਦਿਨ ਹੋ ਗਏ। ਨਹੀਂ ਨਹੀਂ, ਅਸੀਂ ਘਰੇ ਆ ਗਏ ਸੀ ਤੇ ਮੰਜੇ ਮੁੰਜੇ ਅਸੀਂ ਇੱਥੇ ਪਾਵੀਦਾ ਸੀ, ਵੀ ਸਾਨੂੰ ਪਤਾ ਤਾਂ ਸੀ, ਬੱਚਿਆਂ ਨੂੰ ਕਹੀਦਾ ਸੀ ਅੰਦਰ ਸੌਂ ਜਾਓ, ਵੀ ਨਿੱਕਾ ਜਿਹਾ ਬੱਚਾ ਜੇ ਦੋ ਮਹੀਨਿਆਂ ਦਾ, ਪੋਤਰੀ ਤੇ ਇਹ ਮੁੰਡਾ ਕਹਿੰਦਾ ਸੀ, ਮੰਮੀ ਨਹੀਂ ਆਪਣੇ ਕਮਰਿਆਂ ਨੂੰ ਵੀ ਵਾਧੂ ਤਰੇੜਾਂ ਆਈਆਂ ਪਈਆਂ ਤੇ ਡਿੱਗ ਪਵਣਗੇ। ਤੇ ਭਲੇ ਨੂੰ ਵੀ ਐਵੇਂ ਸ਼ਾਮ ਨੂੰ ਖਾਣ ਪੀਣ ਬਣਾਵੀ ਗਿਆ ਨਾ, ਤੇ ਉਦੋਂ ਅਸੀਂ ਰੋਟੀ ਰੋਟੀ ਖਾਧੀ ਸੀ, ਇਸ ਪਾਸੇ ਸਾਰਾ ਪਰਿਵਾਰ ਹੈਗੇ ਸੀ ਤੇ ਇਧਰ ਉਵੇਂ ਚੱਕਦਮ ਕਮਰਾ ਡਿੱਗ ਪਿਆ ਸ਼ਾਮ ਨੂੰ। ਵੀ ਮੰਜੇ ਟੁੱਟ ਗਏ ਪੰਜ, ਪਲੱਛਾਂ ਬਾਥਰੂਮ ਵਿੱਚੇ ਸੀ ਕਮਰਿਆਂ ਦੇ ਨਾਲ ਪਰਲੇ ਪਾਸੇ ਚੁੰਡੇ ਵਾਲੇ ਪਾਸੇ।
ਉਹ ਵੱਖਰੇ ਨੁਕਸਾਨ ਜੀ?
ਹਾਂ, ਉਹ ਵੱਖਰੇ ਨੁਕਸਾਨ। ਹੁਣ ਅਸੀਂ ਆਵੇ ਤੰਬੂ ਲਾਈ ਬੈਠੇ ਆ, ਉਹ ਜਿਹੜਾ ਪੱਲੜ ਸੀ ਕੇ ਤੇ ਜਿਹੜੀ ਤਰਪਾਲਾਂ ਮਿਲੀਆਂ ਸੀ ਉਹ ਛੋਟੀਆਂ ਸੀ ਜਮਾਂ ਹੀ ਬਿਲਕੁਲ ਹੀ, ਤੇ ਉਹ ਲਾਈਆਂ ਸੀ, ਉਹਨਾਂ ਥੱਲੇ ਸਮਾਨ ਪੂਰਾ ਨਹੀਂ ਆਉਂਦਾ ਸੀ ਤੇ ਹੁਣ ਇੱਕ ਪੱਲੜ ਉਹ ਲਾਈ ਪੈ, ਬਾਕੀ ਰੁੱਖ ਰੱਖ ਦੇ ਛਾਵੇਂ ਬਹਿ ਜਾਵੀਦਾ। ਅਸੀਂ ਮੰਗ ਹੁਣ ਕਰਨੇ ਆ ਵੀ ਸਾਡਾ ਹੁਣ ਜਿਹੜਾ ਇੰਨਾ ਸਮਾਨ ਟੁੱਟ ਭੱਜ ਹੋਈ ਏ ਤੇ ਜਿਹੜੇ ਕਮਰੇ ਡਿੱਗੇ ਨੇ ਉਹ ਸਾਨੂੰ ਦਿੱਤੇ ਜਾਵਣ ਤੇ ਟੁੱਟ ਭੱਜ ਜਿਹੜੀ ਹੋਈ ਉਹ ਸਾਨੂੰ ਦਿੱਤੀ ਜਾਵੇ, ਸਹਾਇਤਾ ਹੋ ਜਾਵੇ। ਕੂਲਰ ਟੁੱਟ ਗਿਆ। ਅੱਜ ਉਹ ਤਾਂ ਆਂਦੀ ਰਹੀ ਵੀ ਜਿਹੜਾ ਕੱਚਾ ਰਾਸ਼ਨ ਦਿੰਦੇ ਸੀ ਲਈ ਗਏ, ਖਾਧੀ ਗਏ, ਬਣਾਈ ਜਾਂਦੇ ਵੀ ਜਿਹੜਾ ਦਿੰਦੇ ਰਹੇ ਨੇ।
ਹੁਣ ਵੀ ਆ ਰਹੀ ਮਦਦ?
ਹਾਂ ਹਾਂ ਦਿੰਦੇ ਨੇ ਉਹ ਤਾਂ। ਫਸਲ ਦਾ ਤਾਂ ਕਾਫੀ ਹੋ ਗਿਆ, ਉਹ ਤਾਂ ਪਹਿਲੇ ਹੀ ਜਦੋਂ ਪਾਣੀ ਆਇਆ ਸੀ ਉਦੋਂ ਪਹਿਲੇ ਹੀ ਡੁੱਬ ਗਈ। ਫਸਲ ਹੈਗੀ ਸੀ ਢਾਈ ਤਿੰਨ ਕਿੱਲੇ ਸਾਰੀ, ਹੋਰ ਵਿੱਚ ਬੁੱਚੜ ਝੋਨੇ ਦਾ ਨਹੀਂ ਰਹਿ ਗਿਆ, ਪਤਾ ਹੀ ਨਹੀਂ ਲੱਗਦਾ ਵੀ ਝੋਨਾ ਹੈਗਾ ਸੀ ਕਿ ਨਹੀਂ ਹੈਗਾ, ਤੇ ਬਹੁਤ ਵੱਡਾ ਵੱਡਾ ਝੋਨਾ ਸੀ।
ਬਾਕੀ ਅੱਛਾ ਜੀ।
ਹਾਂ।
ਬਾਕੀ ਤਾਂ ਇਲਾਕੇ ਦੀ ਕਾਫੀ ਨੁਕਸਾਨੀ ਹੋਈ।
ਹਾਂਜੀ, ਉਹ ਤਾਂ ਫਿਰ ਹੋਈ ਪਈ ਏ। ਅਸੀਂ ਤਾਂ ਕਹਿੰਦੇ ਸਾਡੇ ਘਰ ਹੀ ਬਚ ਜਾਂਦੇ ਤੇ ਘਰ ਵੀ ਨੀ ਬਚੇ, ਹੁਣ ਸਾਰੇ ਦੋ ਕਮਰੇ ਸੀ ਉਹ ਵੀ ਡਿੱਗ ਪਏ।